ਚੋਰਾ ਨੇ ਬਨਾਇਆ ਬੂਟਾਂ ਦੀ ਭਰੀ ਦੁਕਾਨ ਨੂੰ ਨਿਸ਼ਾਨਾ ਬੂਟ ਬੋਰੇ ਚ ਭਰ ਹੋਏ ਫਰਾਰ 12000 ਕੈਸ਼ ਅਤੇ ਬੂਟ ਬੋਰੇ ਭਰ ਲੈ ਹੋਏ ਫਰਾਰ ਜਾਂਦੇ ਜਾਂਦੇ ਹੋ ਗਏ ਸੀਸੀਟੀਵੀ ਕੈਮਰਿਆਂ ਵਿੱਚ ਪੱਕੇ ਹੀ ਕੈਦ ਮਾਮਲਾ ਅੰਮ੍ਰਿਤਸਰ ਦੇ ਥਾਣਾ ਕੋਤਵਾਲੀ ਦੇ ਅਧੀਨ ਆਉਂਦੇ ਇਲਾਕਾ ਕਟੜਾ ਜੈਮਲ ਸਿੰਘ ਦਾ ਹੈ ਜਿੱਥੇ ਬੀਤੀ ਰਾਤ ਚੋਰਾ ਵੱਲੋਂ ਇੱਕ ਬੂਟਾਂ ਦੀ ਦੁਕਾਨ ਨੂੰ ਨਿਸ਼ਾਨਾ ਬਣਾਇਆ ਗਿਆ ਜਿਸ ਵਿੱਚ ਚੋਰਾ ਵੱਲੋਂ ਤਕਰੀਬਨ 50000 ਦੇ ਮਾਲ ਤੇ ਹੱਥ ਸਾਫ਼ ਕਰ ਦਿੱਤਾ ਗਿਆ ਅਤੇ ਚੋਰੀ ਦਾ ਮਾਲ ਬੋਰੇ ਵਿੱਚ ਭਰ ਚੋਰ ਸিসিਟੀਵੀ ਕੈਮਰਾ ਵਿੱਚ ਕੈਦ ਹੁੰਦੇ ਹੋਏ ਦਿਖਾਈ ਦਿੱਤੇ ਇਸ ਸਬੰਧੀ ਪੀੜਤ ਦੁਕਾਨਦਾਰ ਸਖਦੇਵ ਸਿੰਘ ਨੇ ਦੱਸਿਆ ਕਿ ਉਹਨਾਂ ਵੱਲੋਂ ਕਟੜਾ ਜੈਮਲ ਸਿੰਘ ਵਿਖੇ ਅਰੋੜਾ ਫੁੱਟਵੇਅਰ ਨਾਮ ਦੇ ਦੁਕਾਨ ਚਲਾ ਰਹੇ ਹਨ ਅਤੇ ਬੀਤੀ ਰਾਤ ਉਹਨਾਂ ਦੀ ਦੁਕਾਨ ਤੇ ਚੋਰਾਂ ਵੱਲੋਂ ਹੱਥ ਸਾਫ਼ ਕਰਦਿਆਂ ਤਕਰੀਬਨ 50000 ਦੇ ਆਸ-ਪਾਸ ਬੂਟ ਚੋਰੀ ਕਰ ਲੈਗੇ ਅਤੇ ਬੋਰੇ ਵਿੱਚ ਭਰ ਰਫੂ ਚੱਕਰ ਹੋ ਗਏ ਅਤੇ ਉਹਨਾਂ ਕਿਹਾ ਕਿ 12000 ਰੁਪਿਆ ਸਾਡਾ ਨਗਦ ਪਿਆ ਵੀ ਚੋਰ ਚੱਕ ਕੇ ਲੈ ਗਏ ਇਸ ਸਬੰਧੀ ਪੁਲਿਸ ਨੂੰ ਉਹਨਾਂ ਵੱਲੋਂ ਸ਼ਿਕਾਇਤ ਵੀ ਦਰਜ ਕਰਵਾਈ ਗਈ ਹੈ ਅਤੇ ਉਹਨਾਂ ਕਿਹਾ ਕਿ ਪੁਲਿਸ ਦੀ ਨਲਾਇਕੀ ਕਾਰਨ ਇਹ ਵਾਰਦਾਤਾ ਹੁੰਦੀਆਂ ਨੇ ਪੁਲਿਸ ਪ੍ਰਸ਼ਾਸਨ ਕੁੰਭ ਕਰਨ ਦੀ ਨੀਂਦ ਸੁੱਤਾ ਹੋਇਆ ਹੈ ਦੂਜੇ ਪਾਸੇ ਥਾਣਾ ਕੋਤਵਾਲੀ ਦੇ ਪੁਲਿਸ ਅਧਿਕਾਰੀ ਜਸਪਾਲ ਸਿੰਘ ਨੇ ਦੱਸਿਆ ਕਿ ਸੀਸੀਟੀਵੀ ਵਿੱਚ ਦੋ ਨੌਜਵਾਨਾਂ ਵੱਲੋਂ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਜਲਦੀ ਹੀ ਇਹਨਾਂ ਦੀ ਪਛਾਣ ਕਰ ਇਹਨਾਂ ਨੂੰ ਕਾਬੂ ਕਰ ਲਿਆ ਜਾਵੇਗਾ। ਹਾਂ ਜੀ ਨਾਮ ਹੈ ਮੇਰਾ ਨਾਮ ਸ਼ਿਵਦੇਵ ਸਿੰਘ ਜੀ। ਹਾਂ ਜੀ ਕਿੱਥੇ ਗਈ ਹੈ ਤੁਹਾਡੀ ਦੁਕਾਨ? ਕਟਰਾ ਜਮਨ ਸਿੰਘ ਅਰੋੜਾ ਫੁੱਟਵੈਅਰ ਦੇ ਨਾਮ ਤੋਂ। ਕੀ ਹੋਇਆ ਦੇ ਰਾਤ ਨੂੰ? ਇੱਥੇ ਪਤਾ ਲੱਗਿਆ ਕਿ 4 ਵਜੇ ਦਾ ਟਾਈਮ ਸੀ ਕੋਈ 4:30 ਵਜੇ ਦਾ। ਕਿ ਸ਼ਟਰ ਮੇਰਾ ਉੱਪਰ ਹੋਇਆ ਪਿਆ, ਸ਼ੀਸ਼ੇ ਟੁੱਟੇ ਪਏ, ਮਾਲ ਅੰਦਰੋਂ ਚੋਰੀ ਹੈ, ਗੱਲਾਂ ਵੀ ਚੋਰੀ ਹੈ। 10 ਤੋਂ 12 ਹਜ਼ਾਰ ਮੇਰਾ ਕੈਸ਼ ਹੋ ਗਿਆ ਸੀ ਵਿੱਚ ਚੇਂਜ ਪਏ ਹੁੰਦੇ ਪਰਚੀਆਂ ਉਹ ਵੀ ਖਾਲੀ ਹੈ। ਬਾਕੀ ਖਾਲੀ ਬਾਕਸ ਤੁਹਾਡੇ ਅੱਗੇ ਪਏ ਦੋ ਜਣਿਆਂ ਦੀ ਸੀਸੀਟੀਵੀ ਦੇ ਕੈਮਰੇ ਚ ਫੁਟੇਜ ਵੀ ਆਈ ਹੈ ਤੇ ਬੋਰਾ ਭਰ ਕੇ ਲੈ ਕੇ ਗਏ ਆ ਮਾਲ ਕਾਫੀ ਚੋਰੀ ਹੋਇਆ ਮੇਰਾ ਨੁਕਸਾਨ ਕਾਫੀ ਹੈ ਬਾਕੀ ਸਾਰਾ ਖਲੇਰਾ ਪਿਆ ਸ਼ੀਸ਼ਾ ਵੀ ਟੁੱਟਿਆ ਪਿਆ ਸ਼ਟਰ ਵੀ ਉੱਪਰ ਹੈ ਬਾਕੀ ਦੇਖੋ ਇਰ ਹੁੰਦਾ ਫੋਟੋ ਜੀ ਸਾਹਮਣੇ ਆਈ ਹੈ ਦੋਨੋਂ ਨੌਜਵਾਨਾਂ ਦੀ ਤਾਂ ਕਿਹਨਾਂ ਦੇ ਵੱਲੋਂ ਫੋਟੋ ਖਿੱਚ ਗਈ ਇਹ ਮਾਰਕੀਟ ਚ ਕੈਮਰੇ ਲੱਗੇ ਸੀ ਉਹ ਕਢਵਾਏ ਮੈਂ ਸੀਸੀਟੀ ਪੂਰੇ ਚ ਪਤਾ ਲੱਗਿਆ ਤਾਂ ਇਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਜਿਹੜੇ ਸਾਹਮਣੇ ਅੰਕਲ ਨੇ ਕੋਠੇ ਤੇ ਖੜੇ ਸੀ ਉਹਨਾਂ ਨੇ ਦੇਖਿਆ ਵੀ ਉਹਨਾਂ ਨੇ ਦੇਖਿਆ ਵੀ ਆਵਾਜ਼ ਵੀ ਮਾਰੀ ਹੈ ਨਹੀਂ ਭੱਜੋ ਬਸ ਉਹਨਾਂ ਨੇ ਫੋਟੋਆਂ ਖਿੱਚ ਕੇ ਆਪਣੇ ਕੋਲ ਰੱਖੀਆਂ ਉਹੀ ਹੁਣ ਸਾਨੂੰ ਸ਼ੇਅਰ ਕੀਤੀਆਂ ਕਿ ਇਹ ਦੇਖੋ ਕਿ ਇਹ ਦੋ ਜਾਨੇ ਹੈਗੇ ਤਾਂ ਕੀ ਕੋਈ ਚੌਂਕੀਦਾਰ ਨਹੀਂ ਲੱਗਾ ਹੋਇਆ ਮਾਰਕੀਟ ਨਹੀਂ ਮਾਰਕੀਟ ਕੋਈ ਚੌਂਕੀਦਾਰ ਨਹੀਂ ਜੀ ਕੋਈ ਐਸੋਸੀਏਸ਼ਨ ਨਹੀਂ ਹੈਗੀ ਇੱਥੇ ਮਾਰਕੀਟ 'ਚ ਤੁਹਾਡੇ ਕੋਲ ਕੋਈ ਸਟੈਟਿਸਟਿਕ ਹੈ ਹਾਂਜੀ ਹਾਂਜੀ ਦਿੱਤੀ ਗਈ ਹੈ ਜੀ ਉਹ ਮੌਕੇ ਤੇ ਆ ਕੇ ਫੋਟੋਆਂ ਖਿੱਚ ਗਏ ਸਭ ਕੁਝ ਰਿਪੋਰਟ ਲਿਖ ਕੇ ਲੈ ਗਏ ਤਾਂ ਤੁਹਾਨੂੰ ਕਿੰਨੇ ਦਾ ਨੁਕਸਾਨ ਹੋ ਚੁੱਕਾ ਹੈ ਮੇਰੇ ਖਿਆਲ ਨਾਲ 50 ਤੋਂ 60 ਤੱਕ ਹੈ ਕਿ 12000 ਤੇ ਕੈਸ਼ ਹੀ ਹੈ ਮੇਰਾ ਬਾਕੀ ਮਾਲ ਹੈ ਤਾਂ ਦੋ ਬੋਰੇ ਭਰ ਕੇ ਲੈ ਗਏ ਹਾਂ ਜੀ ਜੀ ਦੋ ਬੋਰੇ ਪੂਰੇ ਫੁੱਲ ਫੁੱਲ ਹੈ ਮੈਨੂੰ ਨਹੀਂ ਪਤਾ ਕੀ ਪੇਰ ਹੈਗੇ ਬਾਕੀ ਡੱਬੇ ਤੁਹਾਡੇ ਅੱਗੇ ਪਏ ਆ ਲੂਜ਼ ਮਾਲ ਵੀ ਲੈ ਗਏ ਆ ਬਾਕਸ ਵੀ ਲੈ ਗਏ ਆ ਤਾਂ ਡੱਬੇ ਖਾਲੀ ਦਾ ਦਾ ਕੀ ਹਾਂ ਜੀ ਤੁਹਾਡੇ ਅੱਗੇ ਪਏ ਆ ਤੁਸੀਂ ਚੈੱਕ ਕਰ ਸਕਦੇ ਹੋ ਤਾਂ ਕੀ ਕਾਰਵਾਈ ਮੰਗ ਕਰਦੇ ਹੋ ਕੀ ਕਾਰਵਾਈ ਦੇਖੋ ਜੀ ਮੈਂ ਤੇ ਕਹਾਂਗਾ ਚੈੱਕ ਕਰਾਓ ਇਹ ਦੇਖੋ ਪੂਰੀ ਮਾਰਕੀਟ ਹੈ ਮਾਰਕੀਟ ਨੂੰ ਸਾਥ ਦੇਣਾ ਚਾਹੀਦਾ ਮੇਰੇ ਨਾਲ ਚੱਲਣ ਸਾਰੇ ਇਹ ਪਤਾ ਲੱਗੇ ਯਾਰ ਅੱਜ ਮੇਰੇ ਨਾਲ ਹੋਇਆ ਕੱਲ ਨੂੰ ਤੁਹਾਨੂੰ ਨਾਲ ਵੀ ਹੋ ਸਕਦੀ ਹੈ ਚੀਜ਼ ਪਰ ਮੇਰਾ ਤੇ ਨੁਕਸਾਨ ਹੋ ਗਿਆ ਨਾ ਤਾਂ ਮੋਲੇ ਸਮੇਂ ਦੇ ਵਿੱਚ ਚੌਕੀਦਾਰ ਰੱਖਣਾ ਚਾਹੀਦਾ ਮਸਲ ਬਿਲਕੁਲ ਕੁਰਸੀ ਤੇ ਪੇ ਕਰਨ ਨੂੰ ਤਿਆਰ ਆ ਅਸੀਂ ਕਹਿੰਦੇ ਹੁਣ ਇਹ ਰੱਖੋ ਕਿ ਮਾਰਕੀ ਜਿੱਥੇ ਸੀ ਨਹੀਂ ਹੈ ਲੋਕੇ ਕੋਲ ਕਤਵਾਰੀ ਥਾਣਾ ਹੈ ਮੇਰੇ ਥਾਣੇ ਦੇ ਭਾਈ ਕੀ ਨਾਮ ਹੈ ਜੀ ਆਪਣਾ ਮੇਰਾ ਰੁਪਿੰਦਰ ਸਿੰਘ ਹਾਂਜੀ ਕਿੱਥੇ ਹੈ ਤੁਹਾਡੇ ਕੋਲ ਮੇਰੇ ਵੀ ਇਨਾਂ ਦੇ ਕੋਲ ਹੀ ਦੁਕਾਨ ਹੈ ਜੀ ਹਾਂਜੀ ਔਰ ਮੈਂ ਕਹਿਣਾ ਚਾਹ ਰਿਹਾ ਵੀ ਇੱਥੇ ਰਾਤ ਨੂੰ ਕੋਈ ਵੀ ਸੇਫ ਨਹੀਂ ਹੈਗਾ ਔਰ ਕੋਲ ਵਾਕਿੰਗ ਡਿਸਟੈਂਸ ਤੇ ਕਤਵਾਲੀ ਥਾਣਾ ਦਾ ਹੈ ਔਰ ਥਾਣੇ ਦੇ ਕੋਲ ਹੋਣ ਦੇ ਬਾਵਜੂਦ ਵੀ ਅਸੀਂ ਦੁਕਾਨਦਾਰ ਹਰ ਵੇਲੇ ਡਰ ਦੇ ਮਾਹੌਲ ਚ ਜੀ ਰਹੇ ਹਾਂ ਰਾਤ ਦੇ ਟਾਈਮ ਨਾਲ ਕੋਈ ਗਸ਼ਟਾ ਪੁਲਿਸ ਦੀ ਨਾ ਕੋਈ ਪੀਸੀਆਰ ਨਾ ਕੋਈ ਸਟਰੀਟ ਲਾਈਟ ਔਰ ਮੈਂ ਖੁਦ ਰੋਨ ਹੋਣਾ ਕਿ ਰਾਤ ਨੂੰ ਇੱਥੇ ਜੋ ਟੂਰਿਸਟ ਆਉਂਦੇ ਨੇ ਉਹਨਾਂ ਦਾ ਚਾਰਿਆਂ ਦਾ ਕੀ ਹਾਲਤ ਹੁੰਦੀ ਹੋਏਗੀ ਇਹਦੇ ਬਾਰੇ ਪੁਲਿਸ ਪ੍ਰਸ਼ਾਸਨ ਕੋਲ ਜਵਾਬ ਲਿੱਤਾ ਜਾਵੇ ਵੀ ਸਾਡੀ ਕੀ ਸਿਕਿਉਰਟੀ ਹੈ ਸੋ ਸਾਡੀ ਆਹੀ ਮੰਗ ਹੈ ਕਿ ਸਾਡੇ ਦੁਕਾਨਦਾਰ ਵੀਰ ਦਾ ਸਾਰੇ ਨੁਕਸਾਨ ਦੀ ਪਰਭਾਈ ਪ੍ਰਸ਼ਾਸਨ ਕਰੇ ਔਰ ਜੋ ਵੀ ਇੱਥੇ ਰਾਤ ਨੂੰ ਡਿਊਟੀ ਮੁਲਾਜ਼ਮਾਂ ਦੀ ਲਗਾਈ ਜਾਵੇ ਜਿਦਕੀ ਬਹੁਤ ਸਖਤ ਲੋਗ ਹੈ ਹਾਂਜੀ ਹਾਂਜੀ ਇਹ ਜੀ ਰਾਤ ਚੋਰੀ ਹੋਈ ਆ ਬਸ ਉਹ ਹਾਂਜੀ ਤੁਹਾਨੂੰ ਇਹ ਤੁਹਾਨੂੰ ਇਹਨੇ ਹਾਂਜੀ ਜੀ ਪਲੀਜ਼ ਇਹ ਮੌਕਾ ਦੇਖਿਆ ਗਿਆ ਚੋਰੀ ਦਾ ਜੀ ਇਹ ਸ਼ਟਰ ਤੋਂ ਉਹਨੇ ਜਿੰਦਰਾ ਤੋੜ ਕੇ ਉਹਦਾ ਦੇ ਵਿੱਚ ਐਂਟਰ ਕਰਕੇ ਬੂਟਾ ਦੇ ਜੋੜੇ ਕੱਢ ਕੇ ਲੈ ਗਿਆ ਬਸ ਸੀਸੀਟੀਵੀ ਕੂਟੇ ਸਾਡੇ ਕੋ ਆ ਗਈ ਆ ਬਹੁਤ ਜਲਦੀ ਸੀ ਇਹਨੂੰ ਲੱਭ ਲਾਂਗੇ। ਇਸ ਪਾਸੇ ਕਿੰਨੇ ਕੇ ਜੋੜੇ ਨੇ ਜਿਹੜੇ ਚੋਰੀ ਕੀਤੀ ਕੇ ਕੋਈ ਦੱਸਿਆ ਜੀ ਆਈਡੀਆ ਉਹਨਾਂ ਨੇ। ਨਹੀਂ ਜੋ ਕਮੈਂਟ ਲਿਖ ਰਹੇ ਨੇ ਜੀ ਆਪਣੇ ਹਿਸਾਬ ਨਾਲ ਲੱਗ ਦੱਸ ਸਕਦੇ। ਸਰ ਸੀਸੀਟੀਵੀ ਵਿੱਚ ਕਿੰਨੇ ਜਾਨੇ ਦਿਖਾਈ ਦੇ ਰਹੇ ਨੇ ਜਿੰਨਾਂ ਵੱਲੋਂ ਚੋਰੀ ਕੀਤੀ ਗਈ ਹੈ। ਫੁਟੇਜ ਮੇਰੇ ਕੋਲ ਜਿਹੜੀ ਆਈ ਉਹ ਚ ਦੋ ਜਣੇ ਨਜ਼ਰ ਆ ਰਹੇ ਆ। ਬਾਕੀ ਆਪਾਂ ਅੱਗੇ ਵੀ ਦੇ ਦੇ ਕੇ ਵੇਖੀ ਕੋਈ ਹੋਵੇ। ਸਰ ਸ਼ਟਰ ਕਿੱਦਾਂ ਤੋੜਿਆ ਗਿਆ ਜੀ ਨੌਜ਼ਵਾਨਾਂ ਵਾਲੇ ਵੱਲੋਂ। ਉਹ ਲੱਗ ਰਿਹਾ ਜੀ ਕਿ ਕਿਸੇ ਨੇ ਥੱਲੇ ਕੋਈ ਚੀਜ਼ ੜਾ ਕੇ ਤੋਂ ਉੱਪਰ ਚੁੱਕ ਲਈ। ਜੈਕ ਨਾਂ ਦਾ ਤੁਸੀਂ ਜੇ ਕਹਿੰਦਾ ਮੈਂ ਦੇਖਿਆ। ਇਹ ਤੇ ਪ੍ਰੋਜੈਕਸ਼ਨ ਨਗਦੀ ਵੀ ਸਰ ਕੁਛ ਲਿਖੀ ਗਈ ਜਿਵੇਂ ਉਹ ਪਤੀ ਦੀ ਕੋਈ ਦਸਤਾਨ ਪਹਿਰੇ ਗੱਲੇ ਚ ਕੋਈ ਉਹਨਾਂ ਦੇ ਖੁੱਲੇ ਪੈਸੇ ਸੀਗੇ ਜਿਹੜੇ ਉਹ ਛੱਡ ਜਾਂਦੇ ਖੁੱਲੇ ਪੈਸੇ ਹੂੰ ਫਿਰਦੇ ਕੀ ਕਾਰਵਾਈ ਕੀਤੀ ਹੈ ਬਸ ਆ ਗਈ ਕੰਪਲੇਨਟ ਉਹਨਾਂ ਦੀ ਅਗਦੀ ਕਾਰਵਾਈ ਕਰ ਰਹੇ ਹਨ ਸਰ ਥਾਣੇ ਤੋਂ ਕਿੰਨੀ ਕੇ ਦੂਰ ਤੇ ਹੋਈ ਹੈ ਜੀ ਇਹ